ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਲਓ ਜੀ, ਆਪਾਂ ਬੱਚਿਆਂ ਨੂੰ ਭੇਜਤਾ ਸਕੂਲ ਤੇ ਉਹ ਆਪਣਾ ਲੰਚ ਲੈ ਕੇ ਚਲੇ ਗਏ ਨੇ ਸਕੂਲ ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਆਲੂ ਵਾਲੇ ਪਰੌਂਠੇ। ਉਹਨਾਂ ਨੂੰ ਬਣਾ ਦਿੱਤੇ ਸੀ, ਸਵੇਰੇ ਸਕੂਲ ਲੈ ਗਏ ਤੇ ਆਪਣੇ ਕੰਮ ਕਾਰ ਅਜੇ ਪਏ ਨੇ। ਪਹਿਲਾਂ ਆਪਾਂ ਨਾਸ਼ਤਾ ਬਣਾ ਲਈਏ, ਫਿਰ ਆਪਾਂ ਕਰਾਂਗੇ ਜੀ ਘਰ ਦੇ ਕੰਮ ਕਾਰ, ਕਿਉਂਕਿ ਬੱਚਿਆਂ ਨੂੰ ਸਕੂਲ ਭੇਜ ਕੇ ਹੁਣੇ ਫ੍ਰੀ ਹੋਏ। ਅੱਜ ਲੇਟ ਗਏ ਨੇ ਬੱਚੇ ਸਕੂਲ। ਆਪਾਂ ਮੂਲੀਆਂ ਛਿੱਲ ਲਈਏ। ਇਹ ਆਪਾਂ ਗੋਭੀ ਤੇ ਮੂਲੀਆਂ ਵਾਲੇ ਨਾ ਮਿਕਸ ਰੋਟੀ ਬਣਾਉਂਦੇ ਆ, ਪਰੌਂਠੇ। ਇਹ ਥੋੜ੍ਹੀ ਜਿਹੀ ਗੋਭੀ ਲਈ ਹੈ। ਲਓ ਜੀ, ਆਪਾਂ ਨਾ ਮਿਕਸਰ ਤੇ ਆਪ ਕਰ ਲਿਆ, ਕੋਈ ਗੋਭੀ ਪਾਈ, ਕੋਈ ਮੂਲੀਆਂ ਤੇ ਹਰੀਆਂ ਮਿਰਚਾਂ ਤੇ ਧਨੀਆ ਪਾ ਕੇ ਨਾ, ਤੇ ਉਧਰ ਆਪਾਂ ਇੱਕ ਸਾਈਡ ਤੇ ਰੱਖ ਦਿੱਤੀ ਚਾਹ। ਤੇ ਮੈਨੂੰ ਦਹੀਂ ਨਾਲ ਹੀ ਪਰੌਂਠੇ ਸਵਾਦ ਲੱਗਦੇ, ਚਾਹ ਨਾਲ ਵਧੀਆ ਲੱਗਦੇ ਨੇ। ਤੇ ਆਪਾਂ ਇੱਕ ਸਾਈਡ ਤੇ ਚਾਹ ਰੱਖ ਦਿੱਤੀ ਤੇ ਆਪਾਂ ਰੋਟੀ ਬਣਾਉਂਦੇ ਹਾਂ।
ਲਓ ਜੀ, ਇਸ ਕਮਰੇ ਦਾ ਆਪਾਂ ਖਲਾਰਾ ਚੱਕ ਲਿਆ ਸਾਰਾ, ਬੈੱਡ ਸ਼ੀਟਾਂ ਵਿਛਾ ਦਿੱਤੀਆਂ। ਸਵੇਰੇ ਸਵੇਰੇ ਬਹੁਤ ਖਲਾਰਾ ਪਾ ਕੇ ਜਾਂਦੇ ਬੱਚੇ ਸਕੂਲ। ਤੇ ਆਪਾਂ ਲਾਉਂਦੇ ਹਾਂ ਜੀ ਝਾੜੂ ਹੁਣ। ਜੀ ਆਪਾਂ ਸਫਾਈਆਂ ਕਰ ਲਈਆਂ ਸਾਰੀਆਂ ਤੇ ਆਪਾਂ ਲਾ ਰਹੇ ਜੀ ਝਾੜੂ ਹੁਣ, ਕਿ ਜਿੰਨੀ ਦੇਰ ਤੱਕ ਸਫਾਈ ਕਰਕੇ ਝਾੜੂ ਨਾ ਲਾਈਏ ਨਾ, ਖਲਾਰਾ ਜਿਹਾ ਹੀ ਲੱਗੀ ਜਾਂਦਾ। ਇਹ ਆਪਾਂ ਲਾ ਲਿਆ ਝਾੜੂ। ਹੁਣ ਆਪਾਂ ਰਸੋਈ ਦੀ ਸਫਾਈ ਕਰਾਂਗੇ, ਭਾਂਡੇ ਭੁੰਡੇ ਮਾਂਜ ਕੇ ਫਿਰ ਬਾਅਦ 'ਚ ਪੋਚਾ ਲਾਵਾਂਗੇ। ਲਓ ਜੀ, ਆਪਾਂ ਮਾਂਜ ਲਏ ਭਾਂਡੇ, ਰੋਟੀ ਪਾਣੀ ਬਣਾ ਲਿਆ, ਖਾ ਲਿਆ ਤੇ ਆਪਾਂ ਹੁਣ ਕਰਦੇ ਹਾਂ ਰਸੋਈ ਦੀ ਸਫਾਈ ਤੇ ਨਾਲੇ ਮਾਂਜਦੇ ਹਾਂ ਜੀ ਭਾਂਡੇ। ਬੱਚੇ ਸਕੂਲ ਚਲੇ ਗਏ ਨੇ। ਜੀ ਆਪਾਂ ਭਾਂਡੇ ਮਾਂਜ ਲਈਏ, ਰਸੋਈ ਸਾਫ਼ ਕਰ ਲਈਏ ਨਾਲੇ। ਜੀ ਆਪਣੀ ਸਫਾਈ ਹੋ ਗਈ ਰਸੋਈ ਦੀ। ਤੇ ਲਓ ਜੀ, ਆਪਾਂ ਸਾਰੇ ਘਰ ਦੇ ਕੰਮ ਕਾਰ ਖਤਮ ਕਰ ਲਏ ਤੇ ਹੁਣ ਬੱਚਿਆਂ ਦੇ ਆਉਣ ਦਾ ਤਕਰੀਬਨ ਟਾਈਮ ਹੋ ਗਿਆ ਤੇ ਆਪਾਂ ਬਣਾਉਂਦੇ ਰੋਟੀ ਪਾਣੀ। ਥੋੜ੍ਹੀ ਜਿਹੀ ਚਾਹ ਬਣਾ ਲਈਏ। ਚਾਹ ਪੀ ਕੇ ਤੇ ਫਿਰ ਆਪਾਂ ਉਹਨਾਂ ਦੇ ਰੋਟੀ ਪਾਣੀ ਕੁਛ ਬਣਾਉਂਦੇ ਹਾਂ ਖਾਣ ਨੂੰ। 2:30 ਵੱਜ ਗਏ ਨੇ। ਤੇ ਚਾਹ ਆਪਣੀ ਬਣ ਚੱਲੀ ਤੇ ਪੀ ਕੇ ਆਪਾਂ ਰੋਟੀ ਪਾਣੀ ਬਣਾਈਏ ਕੁਛ। ਲਓ ਜੀ, ਬੱਚੇ ਆ ਗਏ ਸਕੂਲ ਤੋਂ, ਇਹਨਾਂ ਨੂੰ ਹੋ ਗਈ ਛੁੱਟੀ। ਨਵੂ ਪਹਿਲਾਂ ਆ ਗਈ। ਲਓ ਜੀ, ਇਹ ਦੋਨੋਂ ਆ ਗਏ ਸਕੂਲ ਤੋਂ, ਆਪਾਂ ਇਹਨਾਂ ਨੂੰ ਦਈਏ ਪਾਣੀ ਪੂਣੀ ਪੀਣ ਲਈ। ਅੱਜ ਨਵੂ ਦੀ ਡਰੈਸ ਬਹੁਤ ਗੰਦੀ ਹੋਈ ਹੈ, ਬੈਗ ਵੀ ਗੰਦਾ ਹੋਇਆ ਹੈ।
ਅਸੀਂ ਗੇਮਸ ਖੇਡ ਰਹੇ ਸੀ।
ਕੀ ਖੇਲੇ ਅੱਜ?
ਗੇਮਸ।
ਕੀ ਚੀਜ਼?
ਰੇਸ।
ਅੱਛਾ।
और भी बहुत सारे।
ਫੇਰ ਤੂੰ ਫਸਟ ਆਈ, ਸੈਕਿੰਡ ਆਈ, ਕੀ?
ਫਸਟ।
ਫਸਟ ਆਈ। ਭਾਈ ਨਵੂ ਅੱਜ ਫਸਟ ਆਈ ਹੈ ਰੇਸ ਵਿੱਚ, ਹੈਂ। ਠੀਕ ਹੈ।
ਮੰਮਾ ਤੜਕਾ ਕੱਟਣ ਲੱਗੇ ਨੇ ਤੇ ਅਸੀਂ ਟਿਊਸ਼ਨ ਜਾ ਰਹੇ ਹਾਂ। ਬਸ ਸ਼ਾਮ ਹੋ ਗਈ ਹੈ, 5 ਵੱਜ ਗਏ ਨੇ।
ਲਓ ਜੀ, ਬੱਚੇ ਜਾ ਰਹੇ ਟਿਊਸ਼ਨ, ਰੋਟੀ ਰੂਟੀ ਖਾ ਕੇ। ਇਹ ਹੁਣ ਹਨੇਰੇ ਪਈ ਆਣਗੇ ਲੇਟ ਜੀ। ਆਪਾਂ ਨਾ ਅੱਜ ਸਬਜ਼ੀ ਨਹੀਂ ਬਣਾਈ ਹੈਗੀ ਤੇ ਆਪਾਂ ਤੜਕਾ ਲਾਇਆ ਸਾਗ ਨੂੰ। ਤੇ ਸਾਗ ਪਿਆ ਸੀ, ਰਾਤੀ ਆਪਾਂ ਬਣਾ ਲਏ ਸੀ ਆਲੂ ਸ਼ਿਮਲਾ ਮਿਰਚਾਂ ਤੇ ਸਾਗ ਦਾ ਡੂੰਗਾ ਭਰਿਆ ਸੀ ਤੇ ਆਪਾਂ ਲਾਉਂਦੇ ਹਾਂ ਸਾਗ ਨੂੰ ਤੜਕਾ। ਤੇ ਦੁਪਹਿਰੀ ਆਪਾਂ ਪਰੌਂਠੇ ਬਣਾ ਦਿੱਤੇ ਸੀ ਬੱਚਿਆਂ ਨੂੰ ਮੂਲੀ ਵਾਲੇ, ਤੇ ਆਪਾਂ ਵੀ ਸਵੇਰੇ ਮੂਲੀ ਵਾਲਾ ਨਾਸ਼ਤਾ ਬਣਾ ਲਿਆ ਸੀ। ਹੁਣ ਆਪਾਂ ਸਾਗ ਤੜਕ ਲੈਂਦੇ ਹਾਂ। ਬੱਚੇ ਅਜੇ ਟਿਊਸ਼ਨ ਤੋਂ ਆਏ ਨਹੀਂ, ਭਾਂਡੇ ਪਏ ਨੇ ਰੋਟੀ ਵਾਲੇ ਅਜੇ। ਬਸ ਬੱਚੇ ਵੀ ਆਣ ਹੀ ਵਾਲੇ ਨੇ ਟਿਊਸ਼ਨ ਤੋਂ, ਤੇ ਆਪਾਂ ਸਾਗ ਨੂੰ ਤੜਕਾ ਲਾਈਏ, ਕੋਲ ਆਟਾ ਗੁੰਨੀਏ, ਰੋਟੀ ਬਣਾਉਂਦੇ ਹਾਂ। 7 ਵੱਜ ਗਏ, ਬੱਚੇ ਹੁਣ ਆਏ ਟਿਊਸ਼ਨ ਤੋਂ ਤੇ ਸਾਗ ਤੜਕ ਲਿਆ ਸੀ ਆਪਾਂ, ਆਟਾ ਗੁੰਨ ਲਿਆ। ਇਹ ਆ ਕੇ ਲੱਗੀ ਖੇਡਣ ਹੁਣ।
ਸਾਰਾ ਦਿਨ ਬੱਚਿਆਂ ਨੂੰ ਖੇਡਣ ਦਾ ਟਾਈਮ ਨਹੀਂ ਮਿਲਦਾ। ਸਵੇਰੇ 8 ਵਜੇ ਸਕੂਲ ਚਲੇ ਜਾਂਦੇ, ਸ਼ਾਮੀ 3:30, 3:45 ਹੋ ਜਾਂਦੇ ਨੇ ਆਉਂਦੇ ਨੂੰ। ਆ ਕੇ 5 ਵਜੇ ਟਿਊਸ਼ਨ। ਹੁਣ ਕੱਲ੍ਹ ਨੂੰ ਇਹਨਾਂ ਦੇ ਦੌੜਾਂ ਨੇ ਸਕੂਲ 'ਚ, ਇਹਦੀ ਪ੍ਰੈਕਟਿਸ ਕਰ ਰਹੀ ਹੈ। ਟਾਈਮ ਇਸ ਟਾਈਮ ਮਿਲਦਾ ਵਿਚਾਰੀ ਨੂੰ। ਫਿਰ ਹੋਮਵਰਕ ਵੀ ਕਰਨਾ ਹੁੰਦਾ ਸਕੂਲ ਦਾ।
ਚੀਟਿੰਗ ਕਰਕੇ ਰਾਈ ਪਰ ਅੱਗੇ ਪੈਰ ਹੁੰਦਾ ਹੈ, ਤੂੰ ਐਵੇਂ ਕਰਦੀ ਹੈ, ਰਹਿਣ ਦੇ।
ਆ ਜਾ, ਚੱਲ ਕੋਈ ਨਾ, ਆਪਾਂ ਬਾਅਦ 'ਚ।
ਛੱਡ ਦੇ।
ਦੀਦੀ ਚੱਲ ਤੂੰ, ਮੈਂ ਨਾ ਚੀਟਿੰਗ ਕਰਨੀ
ਹੈ। ਤੂੰ ਐਵੇਂ ਕਰਨੀ ਹੈ।
ਇਹ ਨਹੀਂ ਰੱਖਦੀ ਹੁੰਦੀ, ਜਿੱਥੇ ਲੱਗੇਂਗੇ ਉੱਥੇ ਰੱਖ ਦਾਂਗੀ।
ਚੱਲ।
ਇਹ ਆਪਾਂ ਕੱਪੜੇ ਕੱਢ ਕੇ ਧੋਏ ਸੀ ਕੋਟੀਆਂ ਜੀਆਂ, ਬਸ ਤੈਅ ਲਾਏ ਨਹੀਂ। ਆਪਾਂ ਰੱਖਦੇ ਆ ਇਹਨਾਂ ਨੂੰ ਹੁਣ ਤੈਅ ਲਾ ਕੇ ਅਲਮਾਰੀ 'ਚ। ਸਰਦੀਆਂ ਦੇ ਕੱਪੜੇ ਇੰਨੇ ਜ਼ਿਆਦਾ, ਬੰਦਾ ਸਾਂਭ ਸਾਂਭ ਹੀ ਥੱਕ ਜਾਂਦਾ, ਕੋਈ ਕਿੱਥੇ ਰੱਖ, ਕੋਈ ਕਿੱਥੇ, ਅਲਮਾਰੀਆਂ ਭਰ ਜਾਂਦੀਆਂ। ਇਹਨਾਂ ਨੂੰ ਆਪਾਂ ਤੈਅ ਲਾ ਕੇ ਸਾਂਭੀਏ। ਲਓ ਜੀ, ਬੱਚੇ ਖੇਡ ਰਹੇ ਨੇ ਥੋੜ੍ਹੀ ਦੇਰ ਬਾਹਰ ਤੇ ਮੌਸਮ ਹੁਣ ਠੰਡ ਹੋ ਗਈ ਵਧੀਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।